ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਪਟਿਆਲਾ ਜੇਲ੍ਹ ਵਿੱਚ ਬੰਦ ਬੁੱੱਛੜ ਸੂਬਾ ਸਿੰਘ ਦਾ ਸੋਦਾ ਲੱਗਿਆ ਉਹ ਤਾਂ ਭਲਿਆ ਹੈ ਹੀ ਐਸੇ ਲਾਇਕ ਸੀ ਉਸ ਨੇ ਹਜ਼ਾਰਾਂ ਮਾਵਾਂ ਦੀਆਂ ਕੁੱਖਾਂ ਉਜਾੜੀਆਂ ਸੀ ਜੇ ਉਹ ਚੰਗਾ ਬੰਦਾ ਹੁੰਦਾ ਤਾਂ ਉਸ ਦਾ ਪਰਿਵਾਰ ਉਸ ਦੀ ਲਾਸ਼ ਲੈਣ ਤੋਂ ਇਨਕਾਰ ਨਾ ਕਰਦਾ ਪਰ ਇਸ ਘਟਨਾ ਤੋਂ ਬਾਅਦ ਜੇਲ੍ਹ ਵਿੱਚ ਉਥੋਂ ਦੇ 20 ਬਾਈ ਪੁਲਿਸ ਮੁਲਾਜ਼ਮਾ ਨੇ ਸੰਦੀਪ ਸੰਨੀ ਨਾਲ ਕੀ ਕੀਤਾ ਅੱਜ ਉਹਨਾਂ ਦਾ ਭਰਾ ਮੁਲਾਕਾਤ ਕਰਕੇ ਆਇਆ ਤੇ ਉਸ ਨੇ ਬਾਹਰ ਆਣ ਕੇ ਜੋ ਸੰਜੀਪ ਦੀ ਹਾਲਤ ਦੱਸੀ ਉਸ ਨੂੰ ਸੁਣ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਤਾਂ ਆਓ ਸੁਣਦੇ ਹਾਂ ਵੀਰ ਸੰਦੀਪ ਸਿੰਘ ਦੇ ਭਰਾ ਦੀ ਸਾਰੀ ਉਹ ਗੱਲਬਾਤ ਨੰਦੀਪ ਸਿੰਘ ਜੀ ਮੈਂ ਸੰਦੀਪ ਸਿੰਘ ਦਾ ਬ੍ਰਦਰ ਆ ਜੀ ਜੀ ਸਰ ਅੱਜ ਤੁਸੀਂ ਜੇਲ੍ਹ ਪਹੁੰਚੇ ਹੋ ਕਿੰਨੀ ਦੇਰ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੌਰਾਨ ਕੀ ਕੁਝ ਤੁਹਾਨੂੰ ਪਤਾ ਲੱਗਿਆ ਜੀ ਦੇਖੋ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ੍ਹ ਕੁਮਰਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ 1% ਵੀ ਉੱਚ ਝੂਠ ਨਹੀਂ ਹੈਗਾ ਕੀ ਕੁਝ ਹੋਇਆ ਜੀ ਦੇਖੋ ਇੱਕ ਤੇ ਦੋਨੇ ਸਾਈਡ ਦੀ ਲੱਟਾਂ ਲੱਟਾਂ ਨਾਲ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਹੋਈਆਂ ਨੇ ਐਨੇ ਕੇ ਨੀਲ ਪਾਏ ਉਹਨਾਂ ਨੇ ਲੱਟਾਂ ਦੇ ਉੱਤੇ ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕਿ ਸਾਰਾ ਲੋਹ ਲਵਾਨ ਹੋਇਆ ਬਿਲਕੁਲ ਸਹੀ ਹੈ ਭਾਜੀ ਚ ਕੋਈ ਸ਼ੱਕ ਨਹੀਂ ਜੀ ਠੀਕ ਹੈ ਪਹਿਲਾਂ ਤਾਂ ਮੈਂ ਗੱਲ ਕਰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਤੋ ਅੰਗ ਸੰਗ ਹੋਏਗਾ ਨਾ ਝੂਠ 1% ਵਿੱਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਰੀਆਂ ਸੁਲੀਆਂ ਗੱਲਾਂ ਆਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ ਹਾਂ ਅੱਜ ਕੋਈ ਝੂਠ ਨਹੀਂ ਹੋਏਗਾ ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈ ਹੋਈ ਅੱਖ ਨੀਲ ਸੀ ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਹੈ ਇਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਾ ਨਹੀਂ ਕਿਥੋਂ ਲੈ ਕੇ ਆਇਆ ਰੋਡ ਤੇ ਖੋਜੀ ਲੋਹੇ ਦੀ ਰੋਡ ਦਾ ਸਾਹਿਬ ਇੰਦਰਜੀਤ ਕੋ ਲੋਹੇ ਦੀ ਲੋਡ ਸੀ ਜਿਸ ਨਾਲ ਸੰਦੀਪ ਸਿੰਘ ਨੇ ਆਪਣਾ ਬਚਾ ਕੀਤਾ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਗ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਆ ਜੀ ਉਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਪਾਜੀ ਸੰਦੀਪ ਸਿੰਘ ਦੀ ਬਾਹ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਅਸਨਾ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਪਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸਣੀ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਨਾ ਭਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਦੀ ਚੀਕਾਂ ਘੜਾ ਇਹ ਗੱਲ ਕੀਤੀ ਜੇ ਭੁਪਿੰਦਰ ਸਿੰਘ ਵਿਰਕਾ ਐਸਐਸਪੀ ਉਹਨੇ ਕਹਿ ਕਹਿੰਦਾ ਦੀ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕੜਵਾ ਕੇ ਵਹਾਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਉਹ ਚੜ ਦੇ ਕਣ ਨਾਲ ਚਲੋ ਫਾਸਲੇ ਜਾ ਨਾ ਨਾ ਕੋਈ ਜੋਧੇ ਵਾਲੇ ਕੰਮ ਆ ਜੋਧਾ ਆਹੋ ਕੌਮ ਦਾ ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕਪੜਾ ਪਾਤਾ ਕਿਉਂਕਿ ਵਾਇਗਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਐਨੇ ਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਐਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਅਫਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ ਚ ਲੈ ਗਿਆ ਜੀ ਧਾਰੀਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਾਲਕਿਸ਼ਨ ਹੈਗਾ ਜੀ ਉਹਦੇ ਅੰਦਰ ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਇਹਦੇ ਗਨਮੈਨ ਜੇ ਜੋਗਿੰਦਰ ਸਿੰਘ ਹੈਗਾ ਜੀ ਸੁਖਜੀਤ ਸਿੰਘ ਹੈਗਾ ਜੀ ਨਵਜੋਤ ਸਿੰਘ ਹੈਗਾ ਜੀ ਭਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਢਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜ ਕੇ ਨੇ ਕੋਟ ਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਉਹ ਯਾਰ ਇੰਨਾ ਤੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਦੋ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜਨਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕੇ ਸਹੀ ਕਹਿੰਦਾ ਭਾਜੀ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ ਦੇਖੋ ਬੜੀ ਵੇਖੋ ਉਹਨਾਂ ਦਾ ਨਾ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਹੈ ਬੜਾ ਤਗੜਾ ਉਹਨਾਂ ਦਾ ਉਹਨਾਂ ਨੂੰ ਟਿਚਕਰ ਟਿਚਕਰ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਐਸਐਸਪੀ ਆ ਜਿਹੜਾ ਉਹ ਜਿਹੜਾ ਜੇਲ ਸੁਪਰੀਂਡੈਂਟ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਆਂ ਰੱਬ ਦਾ ਵਾਸਤਾ ਜੀ ਇਹਦੀ ਬੈਰਕ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਨੇ ਕਿਹਾ ਇੱਕ ਮਿੰਟ ਯਾਰ ਇੱਕ ਨਾ ਅੰਦਰ ਟੌਂਚ ਕਰਦੇ ਵੇ ਮੈਂ ਕੋਈ ਨਹੀਂ ਯਾਰ ਹੁਣ ਇੱਥੇ ਹੀ ਆਂ ਸਟੂਡੈਂਟਾਂ ਨਾਲ ਸੁਪਰੀਨੈਂਡ ਸਾਹਮਣੇ ਲੈਂਦਾ ਤੇ ਵਾਕਿਆ ਹੀ ਉਹ ਸੁਪਰੀਨੈਂਡ ਸਾਹਿਬ ਦੇ ਮੂੰਹ ਉੱਥੇ ਬੋਲੇ ਆ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਐ ਸੁਪਰੀਨੈਂਡਾ ਕਿ ਇਹ ਕਿਉਂ ਤੁਸੀਂ ਇਹੋ ਜੇ ਕੰਮ ਕਰਦੇ ਵੇ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਅੱਧਾ ਘੰਟਾ ਉਹ ਕੁੜਦੇ ਰਹੇ ਜੀ ਉਹਦੇ ਘੰਟੇ ਦਰਾਂ ਕੀ ਕੋਈ ਸਸਦਦੇ ਨੇ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਦਾ ਹੈ ਭਾਜੀ ਕੋ ਖੜਾ ਨਹੀਂ ਹੋ ਜਾਂਦਾ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੁ ਬੁਰਾ ਹਾਲ ਕੀਤਾ ਅੱਜ ਭਾਜੀ 7ਵਾਂ ਦਿਨ ਹੋ ਚੁੱਕਾ ਨੋ ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਝ ਦਿੱਤਾ ਹੋਏਗਾ ਮੈਂ ਨਹੀਂ ਕਹਣਾ ਕਿ ਨਹੀਂ ਦਿੱਤਾ ਹੋਏਗਾ ਚਲੋ ਪੇਨ ਕਿੱਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨੀ ਕਰਦੇ ਪਏ ਹਜੇ ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਭਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਅਸਰ ਤੇ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਭਾਜੀ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਇਹ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਭਾਜੀ ਇਹ ਤੇ ਪੈਰ ਤੇ ਮਾਰਿਆ ਪੈਰ ਭਾਈ ਦਾ ਸਾਰਾ ਫੱਟੜ ਹੋਇਆ ਪੇਂਦਰ ਪੱਟੀ ਗਈ ਵੀ ਜਦੋਂ ਚਲੋ ਮੈਡੀਕਲ ਚ ਤਾਂ ਹੋਏਗਾ ਪਤਾ ਲੱਗ ਹੀ ਜਾਣਾ ਭਾਈ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਨ ਬਣਾ ਕੇ ਬਹਿ ਚੁੱਕੇ ਸਾਰੇ ਜਣੇ ਤੇ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋएगी ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੋਲਾ ਹੋਣ ਤੋਂ ਪਹਿਲਾਂ ਕਿਸੇ ਸਕੂਲ ਦਾ ਕਿਸ ਦਾ ਲੱਗ ਗੁੱਸਾ ਸੀ ਪ੍ਰਸ਼ਾਸਨ ਦੇ ਅੰਦਰ ਕੋਈ ਉਹਨਾਂ ਨੂੰ ਸਜ਼ਾ ਕੱਟ ਰਿਹਾ ਅੰਦਰ ਜਿਹੜਾ ਉਹਨੇ ਕੋਈ ਗੱਲ ਕੇ ਥ੍ਰੈਟ ਕੀਤਾ ਉਹਨਾਂ ਵੀ ਇਹ ਗੱਲ ਕਰਕੇ ਤੁਹਾਡਾ ਕੁੱਟਮਾਰ ਕਰਾਂਗੇ ਜਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤ ਸਰੋਂ ਇਹ ਤਾਂ ਗਲਤ ਗੱਲ ਕਹੀ ਏ ਪਰ ਇੱਕ ਚੀਜ਼ ਦਾ ਬੜਾ ਹੈਰਾਨਗੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਹੈ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਤੁਹਾਡਾ ਹੈਗਾ ਬਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੌੜ ਤੇਨਾਂ ਹਮਲਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਦਰਜੀਤ ਨੇ ਲੋਹੇ ਦੀ ਡੌੜ ਮਾਰੀ ਹੈ ਉਸ ਤੋਂ ਬਾਅਦ ਲੱਕੜੀ ਛੋਟੀ ਸਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜੋਦਮਾ ਗੁਰਦੇਵ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਆਇਆ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਬੁਰਾ ਹੀ ਹਾਲ ਕਰ ਛੱਡਿਆ ਰੋਲਾ ਸੀ ਪਹਿਲਾਂ ਤੋਂ ਹੀ ਇਹ ਤਾਂ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਵੇਖੋ ਰੋਲਾ ਨਾ ਨਾ ਕੋਈ ਨਹੀਂ ਸੀ ਸੰਦੀਪ ਸਿੰਘ ਦਾ ਕੀ ਹੁੰਦਾ ਸੀ ਕਿ ਭਾਜੀ ਇਹਨਾਂ ਟਿਚਕਰਾਂ ਬੜੀਆਂ ਕਰਦੇ ਸੀ ਵੇਖੋ ਸੂਬਾ ਸਰਾਂ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ ਕਹਿੰਦੇ ਆ ਤਾਂ ਵੀ ਯਾਰ ਕਿਹਦੇ ਨੇ ਕਰੀਏ ਕੰਮ ਸੈਟ ਮਾਜੇ ਦੇ ਬੜੇ ਆਪਾਂ ਮਤਲਬ ਕੀ ਕਰਕੇ ਆਏ ਆ ਇਹਦਾ ਵੀ ਕਰੀਏ ਕਿਸੇ ਦਾ ਕੰਮ ਸੈਟ ਚਲੋ ਕਦੀ ਘੂਰੀ ਵਟਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕ ਭਾਜੀ ਗਲਤ ਬੋਲ ਲਾਂਗਾ ਆਖਰ ਕਿੰਨਾ ਕ ਤੁਸੀਂ ਵੀ ਭਾਈ ਇਨਸਾਨ ਤੇ ਬਰਦਾਸ਼ਤ ਕਰੋਗੇ ਨਾ ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਪੜਾਤਾ ਡਿਸਪਿਊਟ ਉਹਨਾਂ ਨੇ ਜੀ ਜਿਹੜੇ ਉਹ ਐਲੀਵੇਸ਼ਨ ਲਾ ਰਹੇ ਆ ਵੀ ਸੰਦੀਪ ਨੇ ਅਟੈਕ ਕੀਤਾ ਦਿਨੋਂ ਜਿਹੜੇ ਪੁਲਿਸ ਸਾਫ ਦਾ ਮੁਲਾਜ਼ਮਾ ਉਹਨਾਂ ਦੇ ਸੱਟਾ ਲੱਗੇ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂ ਮਾਰ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਰਨ ਲੱਗਾ ਜੇਲ੍ਹ ਦੇ ਸੁਪਰੀਂਡੈਂਟ ਨੂੰ ਕਿਹਾ ਆਪਣੇ ਬੱਚਿਆਂ ਦੀ ਸੋਹ ਖਾਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ੍ਹ ਦਾ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਕਰਦੇ ਸਾਰਾ ਕੋਸ਼ਿਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਕਿਉਂਕਿ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਇੱਕੋ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਮੰਗੇ ਦੇਖੋ ਮੈਂ ਇੱਕੋ ਹੀ ਕਰਦੀ ਆ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਰੇ ਕੋਲ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ ਜੇ ਇਹਨਾਂ ਉੱਤੇ ਨਾਮ ਪਰਚਾ ਆ ਭਾਜੀ ਵੱਡਾ ਇਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਭਾਜੀ ਜਿਹਨਾਂ ਚ ਪਰਚਾ ਨਹੀਂ ਨਾ ਹੁੰਦਾ ਉਹਨਾਂ ਚ ਰਪੜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਭਾਜੀ ਆਪਾਂ ਇਹ ਕਿੱਥੇ ਬੈਠਣਗੇ ਸਲੇ ਬੈਠਣ ਕਿੱਥੇ ਲੱਗੇ ਇਹ ਭਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਸਲਾਹ ਕਰਕੇ ਹੋਣਾ ਇਹ ਚੀਜ਼ ਬਾਲੋ ਕਿ ਮੈਂ ਕੱਲਾ ਪੱਕਾ ਧਰਨਾ ਜਾ ਰਿਹਾ ਸੰਗਰੂੜ ਵੀ ਹੋ ਸਕਦਾ ਨਹੀਂ ਦੇਖੋ ਮੈਂ ਇਹ ਪੂਰਾ ਕਰੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਹੋਵੇ ਤਾਂ ਫਾਇਦਾ ਕੋਈ ਨਹੀਂ ਸਰ ਉਹ ਚੀਜ਼ੇ ਕਿਈ ਡਾਕਟਰ ਦਾ ਬੋਰਡ ਬਣਨਾ 6 ਰਕ ਇੱਕਦੋਂ ਹੋਣਾ ਮੈਡੀਕਲ ਜੀ ਦੇਖੋ ਕਹਿਤ ਰਿਹਾ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਮੈਂ ਦੱਸਣ ਲੱਗਾ ਮਾਨ ਜੋ ਕੋਰਟ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਅਜ ਤਿੰਨ ਦਿਨ ਹੋ ਚੁੱਕੇ ਆ ਸੀ ਨੂੰ ਮਾਨ ਜੋ ਕੋਰਟ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇੰਨੇ ਫੱਟੜ ਆ ਤੇ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਘੁੰਮਰ ਬੱਧਰੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋ ਵੇਖਿਆ ਨਹੀਂ ਗਿਆ ਇੰਨਾ ਤਸ਼ੱਦਦ ਕੀਤਾ ਯਾਰ ਇਹਨਾਂ ਬੰਦੇਆਂ ਦੇ ਉੱਤੇ ਇਹ ਰਾਸ਼ਸ ਨੇ ਹੁਣ ਕਹਿੰਦੇ ਪਿਆ ਕੀ ਭਾਜੀ ਅੱਜ ਦੇ ਰੇਟ ਚ ਕੋਈ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਤੇ ਇੱਕ ਬੇਨਤੀ ਮੈਂ ਇਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਾਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਹਨਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ਾ ਜੇ ਚੱਲੂ ਹੀ ਹੈ ਸੰਘਰਸ਼ਾ ਜੇ ਬੰਦ ਨਹੀਂ ਹੈ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਓ ਭੁਵਿੰਦਰਾ ਇਹ ਜੇਲ੍ਹ ਜਾਂਦਾ ਹੈ ਹਾਂ ਹਾਂ ਕੈਦੀ ਹੈ ਕੈਦੀ ਹੈ ਇਹਨੂੰ ਸਜ਼ਾ ਹੋਈ ਵੀ ਇਹ ਬਿਲਕੁਲ ਦੇਖੋ ਅਰੇ ਸੰਘਰਸ਼ ਚਾਲੂ ਹੈ ਸੰਘਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤੁਹਾਨੂੰ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਰੇਡ ਦੇ ਉੱਤੇ ਇਹਦਾ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਰੇਡ ਚ ਨਹੀਂ ਹੋਇਆ ਤਾਂ ਅਨਾ ਕੱਲ ਤੋਂ ਫਿਰ ਜਾਰੀ ਰਹੇਗਾ